ਸਾਰੇ ਸੰਸਾਰ ਵਿੱਚ ਗਾਏ ਜਾਣ ਵਾਲੀ ਵਿਸ਼ਵ ਪ੍ਰਸਿੱਧ ਆਰਤੀ ਓਮ ਜੈ ਜਗਦੀਸ਼ ਹਰੇ ਦੇ ਰਚੇਤਾ, ਸਨਾਤਨੀ ਪ੍ਰਚਾਰਕ, ਸੁਤੰਤਰਤਾ ਸੈਨਾਨੀ, ਸਮਾਜ ਸੁਧਾਰਕ ਅਤੇ ਹਿੰਦੀ ਦੇ ਪਹਿਲੇ ਨਾਵਲਕਾਰ ਪੰਡਿਤ ਸ਼ਰਧਾ ਰਾਮ ਫਿਲੌਰੀ ਜੀ ਦਾ 187ਵਾਂ ਜਨਮ ਦਿਹਾੜਾ ਪੰਡਿਤ ਸ਼ਰਧਾ ਰਾਮ ਦੇ ਸਮਾਰਕ ਨੇੜੇ ਨਵਾਂ ਸ਼ਹਿਰ ਬੱਸ ਸਟੈਂਡ ਫਿਲੌਰ ਵਿਖੇ ਪੰਡਿਤ ਸ਼ਰਧਾ ਰਾਮ ਫਿਲੌਰ ਚੈਰੀਟੇਬਲ ਟਰੱਸਟ ਦੇ ਸਮੂਹ ਮੈਂਬਰਾਂ ਵੱਲੋਂ ਬੜੀ ਸ਼ਰਧਾ ਪੂਰਵਕ ਨਾਲ ਮਨਾਇਆ ਗਿਆ। ਇਸ ਧਾਰਮਿਕ ਸਮਾਗਮ ਵਿੱਚ ਆਏ ਹੋਏ ਪਤਵੰਤੇ ਸੱਜਣਾ ਅਤੇ ਟਰੱਸਟ ਦੇ ਮੈਂਬਰਾਂ ਨੇ ਪੰਡਿਤ ਜੀ ਨੂੰ ਫੁੱਲ ਮਾਲਾਵਾਂ ਅਰਪਿਤ ਕੀਤੀਆਂ। ਉਸ ਤੋਂ ਉਪਰੰਤ ਹਵਨ ਯੱਗ ਕੀਤਾ ਗਿਆ ਅਤੇ ਝੰਡੇ ਦੀ ਰਸਮ ਵੀ ਅਦਾ ਕੀਤੀ ਗਈ। ਅਤੇ 1870 ਈਸਵੀ ਓਮ ਜੈ ਜਗਦੀਸ਼ ਹਰੇ ਆਰਤੀ ਨੇ ਇਹਨਾਂ ਨੂੰ ਬਹੁਤ ਵੱਡੀ ਪ੍ਰਸਿੱਧੀ ਦਿਵਾਈ ਅਤੇ ਇਤਿਹਾਸ ਵਿੱਚ ਇਹ ਰਚਨਾ ਅਮਰ ਹੋ ਗਈ, ਜੋ ਅੱਜ ਸਾਰੇ ਸੰਸਾਰ ਵਿੱਚ ਗਾਈ ਜਾਂਦੀ ਹੈ। ਮਹਾਨ ਸਮਾਜ ਸੁਧਾਰਕ, ਸਾਹਿਤਕਾਰ ਅਤੇ ਭਾਵਨਾ ਦੇ ਬੇਸ਼ਕੀਮਤੀ ਯੋਗਦਾਨ ਕਾਰਨ ਪੰਡਿਤ ਜੀ ਅੱਜ ਵੀ ਸਭਾ ਦੇ ਮਨਾਂ ਵਿੱਚ ਵਸਦੇ ਸਨ। ਟਰੱਸਟ ਦੇ ਪ੍ਰਧਾਨ ਨੇ ਕਿਹਾ ਕਿ ਪੰਡਿਤ ਸ਼ਰਧਾ ਰਾਮ ਫਿਲੌਰੀ ਜੀ ਦਾ ਜਨਮਦਿਨ ਸਮਾਗਮ ਕਰਵਾਉਣ ਦਾ ਮਤਲਬ ਹੈ ਆਪਣੀ ਪੁਰਾਤਨ ਸੰਸਕ੍ਰਿਤੀ ਅਤੇ ਇਤਿਹਾਸ ਨਾਲ ਜੁੜਨਾ ਅਤੇ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਇਤਿਹਾਸ ਅਤੇ ਇਤਿਹਾਸਕ ਮਹਾਂਪੁਰਖਾਂ ਬਾਰੇ ਜਾਣੂ। ਇਸ ਮੌਕੇ ਪੰਡਿਤ ਜੀ ਦੁਆਰਾ ਲਿਖੀ ਗਈ ਆਰਤੀ ਦਾ ਗਾਇਨ ਵੀ ਕੀਤਾ ਗਿਆ। ਇਸ ਮੌਕੇ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਨੇ ਕਿਹਾ, ਪੰਡਿਤ ਜੀ ਆਪਣੀ ਬੇਹੱਦ ਵਿਲੱਖਣ ਪ੍ਰਤਿਭਾ ਅਤੇ ਪ੍ਰਭਾਵਸ਼ਾਲੀ ਭਾਸ਼ਾ ਨਾਲ ਵਿੱਚ ਨਵੀਂ ਸਮਾਜਿਕ ਚੇਤਨਾ ਅਤੇ ਧਾਰਮਿਕ ਉਤਸ਼ਾਹ ਪੈਦਾ ਕੀਤਾ। ਉਹਨਾਂ ਸੰਸਕ੍ਰਿਤ, ਹਿੰਦੀ, ਉਰਦੂ ਅਤੇ ਪੰਜਾਬੀ ਵਿੱਚ ਕਈ ਰਚਨਾਵਾਂ ਲਿਖੀਆਂ ਅਤੇ ਹਿੰਦੀ ਦਾ ਪਹਿਲਾ ਨਾਵਲ ਭਾਗਿਆਵੰਤੀ ਲਿਖਣ ਦੀ ਖੁਸ਼ਕਿਸਮਤੀ ਵੀ ਪੰਡਿਤ ਜੀ ਨੂੰ ਪ੍ਰਾਪਤ ਹੋਈ, ਜਿਸ ਵਿੱਚ ਇੱਕ ਨਾਰੀ ਦੇ ਜ਼ਿੰਦਗੀ ਦਾ ਨਿਰਵਾਹ ਅਤੇ ਸਮਾਜ ਵਿੱਚ ਉਸ ਦੀ ਪ੍ਰਮੁੱਖ ਦਸ਼ਾ ਨੂੰ ਉਜਾਗਰ ਕੀਤਾ ਗਿਆ।
ਦੇਖੋ, ਅੱਜ ਬਹੁਤ ਹੀ ਖੁਸ਼ੀ ਦਾ ਪਲ ਆ, ਖੁਸ਼ੀ ਦਾ ਸਮਾਂ ਆ। ਅੱਜ 30 ਸਤੰਬਰ ਪੰਡਿਤ ਸ਼ਰਧਾ ਰਾਮ ਫਿਲੌਰੀ ਜੀ ਦਾ, ਉਹ ਸ਼ਖਸੀਅਤ ਜਿਸ ਨੂੰ ਸਮੁੱਚਾ ਸੰਸਾਰ ਜਾਣਦਾ ਆ, ਉਹਨਾਂ ਦਾ ਅੱਜ ਜਨਮ ਦਿਵਸ ਆ। ਅੱਜ ਜਨਮ ਦਿਵਸ ਤੇ ਜਿਹੜੇ ਹੈਗੇ ਆ, ਹਲਕਾ ਵਿਧਾਨ ਸਭਾ ਫਿਲੌਰ ਦਾ ਅਹਿਮ ਕਸਬਾ ਫਿਲੌਰ ਦੇ ਵਿੱਚ ਸਾਡੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਨੇ, ਕੌਂਸਲਰ ਸਾਹਿਬਾਨ ਨੇ, ਸਮੁੱਚੇ ਸਮੂਹ ਭਾਈਚਾਰੇ ਨੇ ਫਿਲੌਰ ਦੇ ਨੇ ਅੱਜ ਜਿਹੜਾ ਹੈ ਉਹ ਜਨਮ ਦਿਵਸ ਜਿਹੜਾ ਹੈਗਾ ਮਨਾਇਆ ਆ। ਔਰ ਇਸ ਜਨਮ ਦਿਵਸ ਤੇ ਮੈਂ ਸਮੂਹ ਸਾਧ ਸੰਗਤ ਨੂੰ ਵਿਦੇਸ਼ਾਂ ਦੇ ਵਿੱਚ ਵਸਦੀ ਹਲਕਾ ਵਿਧਾਨ ਸਭਾ ਫਿਲੌਰ ਦੀ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ ਆ ਔਰ ਨਾਲ ਦੀ ਨਾਲ ਇਹ ਆਸ ਕਰਦਾ ਆ ਕਿ ਆਓ ਆਪਾਂ ਪੰਡਿਤ ਸ਼ਰਧਾ ਰਾਮ ਫਿਲੌਰੀ ਦੇ ਜੀਵਨ ਨੂੰ ਜਾਂਚ ਕੇ, ਪੜ੍ਹ ਕੇ, ਜਿਹੜਾ ਉਹਨਾਂ ਨੇ ਸਾਨੂੰ ਆਦੇਸ਼ ਦਿੱਤੇ ਆ, ਜਿਹੜੀਆਂ ਸਾਨੂੰ ਅਮਿੱਟ ਪੈੜਾਂ ਪਾਈਆਂ ਆ, ਉਹਨਾਂ ਤੋਂ ਅਗਵਾਈ ਲੈ ਕੇ ਜਿਹੜਾ ਹੈਗਾ ਆਪਾਂ ਆਪਣਾ ਜੀਵਨ ਸਫਲ ਕਰੀਏ। ਪੰਡਿਤ ਸ਼ਰਧਾ ਰਾਮ ਫਿਲੌਰੀ ਜੀ ਇੱਕ ਅਧਿਆਤਮਕ ਸੋਚ ਦੇ ਮਾਲਕ ਸਨ, ਇੱਕ ਕ੍ਰਾਂਤੀਕਾਰੀ ਇਨਸਾਨ ਸਨ, ਇੱਕ ਬਹੁਤ ਹੀ ਵੱਡੇ ਸਾਹਿਤਕਾਰ ਸਨ, ਜਿਨ੍ਹਾਂ ਨੇ ਢੇਰ ਸਾਰਾ ਸਾਹਿਤ, ਬਹੁਤ ਸਾਰੀਆਂ ਕਿਤਾਬਾਂ ਲਿਖ ਕੇ ਜਿਹੜੇ ਹੈਗੇ ਆ ਪੰਜਾਬੀ, ਉਸ ਵਕਤ ਦੀ ਪੰਜਾਬੀ ਮਾਂ ਬੋਲੀ ਨੂੰ ਲਿਖੀਆਂ, ਜਿਨ੍ਹਾਂ ਨੂੰ ਕੋਈ ਭੁਲਾਇਆ ਨਹੀਂ ਜਾ ਸਕਦਾ। ਉਸ ਦੇ ਵਿੱਚ ਪੰਜਾਬ ਦੇ ਕਲਚਰ, ਪੰਜਾਬ ਦੇ ਸੱਭਿਆਚਾਰ ਨੂੰ ਉਜਾਗਰ ਕੀਤਾ ਆ ਔਰ ਨਾਲ ਦੀ ਨਾਲ ਉਹ ਸੰਸਾਰ ਦੇ ਵਿੱਚ ਜਿਹੜੇ ਹਰ ਮੰਦਰ ਦੇ ਵਿੱਚ, ਧਾਰਮਿਕ ਸਥਾਨ ਦੇ ਵਿੱਚ ਉਹ ਆਰਤੀ ਜਿਹੜੀ ਹੈਗੀ ਆ ਉਚਾਰੀ ਜਾ ਰਹੀ ਆ, ਓਮ ਜੈ ਜਗਦੀਸ਼ ਹਰੇ, ਉਹਦੇ ਰਚੇਤਾ ਸਾਡੇ ਪੰਡਿਤ ਸ਼ਰਧਾ ਰਾਮ ਫਿਲੌਰੀ ਜੀ ਆ, ਜਿਨ੍ਹਾਂ ਦਾ ਜਨਮ ਸਥਾਨ ਵੀ ਫਿਲੌਰ ਆ, ਜਿਨ੍ਹਾਂ ਨੇ ਇਸ ਫਿਲੌਰ ਦੇ ਵਿੱਚ ਬਹੁਤ ਵੱਡੀ ਘਾਲਣਾ ਕੀਤੀ ਹੈਗੀ ਆ। ਉਹਨਾਂ ਨੂੰ ਅੱਜ ਜਿਹੜਾ ਹੈਗਾ 30 ਸਤੰਬਰ ਜਿਹੜਾ ਹੈਗਾ ਅੱਜ ਦਾ ਦਿਨ ਹੈਗਾ, ਉਸ ਦਿਵਸ ਤੇ ਅਸੀਂ ਲੱਖ ਲੱਖ ਵਧਾਈ ਦਿੰਦੇ ਆ ਔਰ ਆਸ ਕਰਦੇ ਹਾਂ ਮਨੁੱਖਤਾ ਮਾਨਵਤਾ ਤੋਂ ਕਿ ਉਹਨਾਂ ਤੋਂ ਪ੍ਰੇਰਨਾ ਲੈ ਕੇ ਆਪਣਾ ਜਿਹੜਾ ਹੈਗਾ ਜੀਵਨ ਸਫਲ ਕਰਨਗੇ। ਧੰਨਵਾਦ।